ਬਹੁਤ ਹੀ ਪਵਿੱਤਰ ਧਰਤੀ ਚਮਕੌਰ ਸਾਹਿਬ ਦੀ, ਉੱਥੇ ਅੱਜ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਆ। ਪੰਜਾਬ ਦੀ ਭਲਾਈ ਦੀ ਅਰਦਾਸ ਕੀਤੀ ਹੈ, ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ ਔਰ ਪੰਜਾਬ ਹੱਸਦਾ ਵਸਦਾ ਰਵੇ, ਪੰਜਾਬ ਤਰੱਕੀਆਂ ਕਰੇ, ਪੰਜਾਬ ਉਚਾਈਆਂ ਛੂਹੇ, ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ। ਇਹੀ ਅਰਦਾਸ ਕਰਨ ਲਈ ਇੱਥੇ ਆਏ ਹਾਂ ਤੇ ਜੋ ਸੇਵਾ ਪ੍ਰਮਾਤਮਾ ਨੇ ਲਾਈ ਹੋਈ ਹੈ ਉਹਦਾ ਵੀ ਧੰਨਵਾਦ ਕੀਤਾ ਕਿ ਪ੍ਰਮਾਤਮਾ ਬਲ ਬਖਸ਼ੇ ਕਿ ਜੋ ਸੇਵਾ ਲਾਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ।
ਲੈਂਡ ਮਾਨ ਸਾਹਿਬ, ਮਾਨ ਲੈਂਡ ਪੂਲਿੰਗ ਦਾ
ਚਮਕੌਰ ਸਾਹਿਬ ਲਈ ਕੋਈ ਸਪੈਸ਼ਲ ਪੈਕੇਜ ਚਮਕੌਰ ਸਾਹਿਬ ਲਈ?
ਚਮਕੌਰ ਸਾਹਿਬ ਵਾਸਤੇ ਤਾਂ ਜੋ ਥੋੜਾ ਜਿਹਾ ਕਮੇਟੀ ਵੱਲੋਂ ਗਲਿਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇ ਗਲਿਆਰਾ ਮੇਰੇ ਖਿਆਲ 'ਚ ਪਿਛਲੇ ਪਾਸੇ ਜੋ ਗੜੇ ਗੜੇ ਰੋਡ ਹੈ ਉਧਰਲੇ ਪਾਸੇ ਰਹਿੰਦਾ ਹੈ, ਤੇ ਮੈਂ ਡੀ ਸਾਹਿਬ ਦੀ ਡਿਊਟੀ ਲਾਈ ਹੈ ਕਿ ਇੰਜੀਨੀਅਰਾਂ ਤੋਂ ਵਧੀਆ ਜਿਹੜਾ ਉਹਦਾ ਡਿਜ਼ਾਈਨ ਬਣਾ ਕੇ ਸਾਨੂੰ ਦਿਓ ਤੇ ਜ਼ਰੂਰ ਪੂਰਾ ਕਰਾਂਗੇ।
ਮਾਨ ਸਾਹਿਬ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ।
ਮੈਂ ਕੋਈ ਪੋਲੀਟੀਕਲ, ਕੋਈ ਰਾਜਨੀਤਿਕ ਗੱਲ ਇੱਥੇ ਮੈਂ ਨਹੀਂ ਕਰਨੀ ਕਦੇ, ਉਹਦੇ ਬਾਰੇ ਡਿਟੇਲ 'ਚ ਪਹਿਲਾਂ ਵੀ ਦੱਸ ਚੁੱਕੇ ਹਾਂ। ਆਉਣ ਵਾਲੇ ਦਿਨਾਂ 'ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ, ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ, ਕੋਈ ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਦੇ, ਠੀਕ ਹੈ ਨਾ।
ਸਰ ਸਰ ਜਿਹੜੀ ਅੱਜ
ਆਮ ਲੋਕਾਂ ਨਾਲ ਗੱਲ ਕਰਕੇ, ਕਿਸਾਨਾਂ ਨਾਲ ਗੱਲ ਕਰਕੇ, ਜਿਵੇਂ ਕਹਿਣਗੇ ਕਰਾਂਗੇ।
ਇੱਕ ਰਣਜੀਤ ਗਿੱਲ ਦੇ ਅੱਜ ਵਿਜੀਲੈਂਸ ਦੀ ਰੇਡ ਹੋਈ ਹੈ ਕੀ?
ਵਿਜੀਲੈਂਸ ਰੇਡ ਹੈ ਜਿਹੜੀ, ਉਹਦੇ ਬਾਰੇ ਕੀ ਸਰ?
ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਦਾਸ, ਕਬੀਰਾ ਤੇਰੀ ਝੋਪੜੀ ਕਲ ਕਟੇਨ ਕੇ ਪਾਸ।
ਨਹੀਂ, ਉਹ ਉਹ
ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰੂਗਾ ਜੀ।
ਅੱਛਾ, ਸੁੱਖੀ ਰੰਧਾਵਾ ਦੇ ਬੇਟੇ ਨੂੰ ਗੈਂਗ ਧਮਕੀ ਮਿਲੀ ਜੱਗੂ ਭਗਵਾਨਪੁਰੀਆ ਦੇ, ਬੜਾ ਇਸ਼ੂ ਚੱਕ ਰਿਹਾ ਅਮਨ ਕਾਨੂੰਨ ਦੇ।
ਮੈਂ ਉਹੀ ਕਹਿਣਾ ਮੈਂ ਉਹੀ ਕਹਿਣਾ ਜੀ, ਉਹੀ ਗੱਲ ਹੈ।
ਮਾਨ ਸਾਹਿਬ ਜੀ, ਮਾਨ ਸਾਹਿਬ, ਮੈਂ
ਆਪ ਹੀ ਆਪ ਹੀ ਆਪ ਹੀ ਉਹਨਾਂ ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੈ,
ਉਹ ਜਵਾਬ ਤੇ ਦੇ ਲਓ।
ਸੀਐਮ
ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੈ, ਆਪ ਹੀ ਹੁਣ ਉਹ ਕੋਈ ਹਿਸਾਬ ਕਿਤਾਬ ਦਾ ਰੌਲਾ ਪੈ ਗਿਆ ਹੋਣਾ, ਉਹ ਆ ਹੁਣ ਕਰੀ ਜਾਂਦੇ ਨੇ।
ਸੀਐਮ ਸੀਐਮ ਸਾਹਿਬ ਸੀਐਮ ਸਾਹਿਬ ਇੱਥੇ ਇੱਕ ਚਮਕੌਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ, ਉਹ ਉਹਦੇ ਪਰ ਕਰੋੜਾਂ ਰੁਪਏ ਲੱਗਿਆ, ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ, ਉਹ ਕਿਉਂ ਨਹੀਂ ਸ਼ੁਰੂ ਹੋ ਰਹੀ ਜੀ?
ਯੂਨੀਵਰਸਿਟੀ ਯੂਨੀਵਰਸਿਟੀ ਸ਼ੁਰੂ ਖੰਡਰ ਬਣੀ ਹੋਈ ਯੂਨੀਵਰਸਿਟੀ।
ਉਹਦੇ ਬਾਰੇ ਮੈਂ ਡਿਟੇਲ ਲੈ ਲੈਣਾ। ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੋਣੀ ਨਾ।
ਨਹੀਂ ਨਹੀਂ, ਉਸ ਤੋਂ ਪਹਿਲਾਂ ਦੀ ਸ਼ੁਰੂ ਹੋਈ ਵੀ ਹੈ ਜੀ।
ਵੋਟਾਂ ਤੋਂ ਪਹਿਲਾਂ ਦੀ ਗੱਲ ਹੈ, ਪਹਿਲਾਂ ਦੀ ਸ਼ੁਰੂ, ਪਿਛਲੀ ਸਰ ਕਾਂਗਰਸ ਸਰਕਾਰ ਦੇ ਟਾਈਮ ਦੀ ਸ਼ੁਰੂ ਹੋਈ ਵੀ ਹੈ, ਕਰੋੜਾਂ ਰੁਪਏ ਉੱਥੇ ਲੱਗ ਚੁੱਕਿਆ।
ਉੱਥੇ ਉੱਥੇ ਘੱਟੋ ਘੱਟ ਕਈ ਕਰੋੜ ਰੁਪਏ ਲੱਗ ਚੁੱਕਿਆ ਹੈ, ਬਿਲਡਿੰਗਾਂ ਤਿਆਰ ਨੇ, ਖੰਡਰ ਬਣ ਰਹੀਆਂ ਜੀ ਉਹ।
ਬਹੁਤ ਜਗ੍ਹਾ ਤੇ ਇਦਾਂ ਹੋਇਆ, ਬਹੁਤ ਜਗ੍ਹਾ ਤੇ ਅਸੀਂ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਜਾਂ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਗਏ ਬਿਲਡਿੰਗਾਂ ਸੀ, ਲਈਆਂ ਵਾਪਸ, ਉੱਥੇ ਸਕੂਲ ਆਫ ਐਮੀਨੈਂਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ। ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ, ਹਨਾ, ਬਿਲਡਿੰਗਾਂ ਬਣਾਤੀਆਂ, ਖੰਡਰ ਬਣ ਗਿਆ, ਉੱਥੇ ਝਾੜੀਆਂ ਉੱਗ ਪਈਆਂ, ਨਾ ਕੋਈ ਉੱਥੇ ਸਟੂਡੈਂਟ ਹੈ, ਨਾ ਕੋਈ ਉੱਥੇ ਟੀਚਰ ਹੈ, ਨਾ ਲੈਬ ਹੈ, ਨਾ ਕੁਛ ਹੈ। ਇਹੋ ਜਿਹੇ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਡਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ੍ਹ ਲੋੜ ਹੀ ਸਕਿੱਲ ਦੀ ਹੈ, ਤਾਂ ਸਕਿੱਲ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ।
ਹਾਂਜੀ,
ਹਸਪੀਟਲ ਵੀ ਸਰ, ਹਸਪੀਟਲ ਵੀ ਹੈ,
ਸਾਬਕਾ ਸਾਬਕਾ ਮੁੱਖ ਮੰਤਰੀ ਜਿਹੜੇ ਚੰਨੀ ਜੀ, ਉਹ ਕਹਿੰਦੇ ਵੀ ਪੋਲੀਟੀਕਲੀ
ਹਸਪੀਟਲ ਪੰਜਾਹ ਪੰਜਾਹ ਬੈੱਡ ਦਾ
ਹਸਪੀਟਲ ਇੱਥੇ।
ਇਹਨੂੰ ਬੰਦ ਕੀਤਾ ਹੋਇਆ ਜੀ ਕੰਮ ਨੂੰ।
ਹਾਂ ਜੀ
ਕੋਈ ਅਸੀਂ ਮੈਂ ਰਾਜਨੀਤਿਕ ਤਾਂ ਅਸੀਂ ਬੰਦ ਹੈ ਨਾ।
ਚੱਲ ਛੱਡ ਦੇ ਇੱਕ ਮਿੰਟ ਜੀ ਸਰ, ਹਸਪੀਟਲ ਦਾ ਦੱਸ ਦਿਓ।
ਹਸਪੀਟਲ ਮੈਨੂੰ ਦੱਸਿਆ ਐਮਐਲਏ ਸਾਹਿਬ ਨੇ ਕਿ ਪੰਜਾਹ ਬੈੱਡ ਦਾ ਤਿਆਰ ਹੈ, ਆਉਣ ਵਾਲੇ ਦਿਨਾਂ 'ਚ ਉਹਨੂੰ ਸਮਰਪਿਤ, ਲੋਕ ਸਮਰਪਿਤ ਕਰ ਦਾਂਗੇ। ਥੋੜੀ ਬਹੁਤ ਟੈਕਨੀਕਲ।